ਤਾਕ ਸਾਚ ਮਨਿ ਸ਼੍ਰੀ ਅਜੁਰ ਰੋਚਨ ਨਗਰ ਸਾਹਿਬ ਦੇ ਮਾਧਿਅਮ ਜਥੇਦਾਰ ਸਾਹਿਬ ਸਿੰਘ ਸਾਹਿਬ ਸੰਤ ਬਾਬਾ ਫਰਮਨ ਸਿੰਘ ਜੀ ਉਧਰ ਸੈਤੋਂ ਅਕਾਲ ਤਖਤ ਜੀ ਦੇ ਜਨਰਾਲ ਸਾਹਿਬ ਦਾ ਸਨਮਾਨ ਕਰਨਗੇ ਦਸਤਾਰ ਇਥੇ ਦੀ ਜੋ ਰਵਾਇਤ ਹੈ ਉਸ ਬਾਹਰ ਚੋਲਾ ਦੇ ਕੇ ਸ਼੍ਰੋਪਾ ਦੇ ਕੇ ਉਹਨਾਂ ਮੁੱਖ ਸਾਹਿਬ ਜੀ ਦੇ ਨੂੰ ਸਨਮਾਨ ਦਿੱਤਾ ਜਾਏਗਾ ਸੋ ਉਹਨਾਂ ਉਪਰੰਤ ਦਾਸ ਬੇਨਤੀ ਕਰੇ ਮਾਨਯੋ ਚਤਨਾ ਬਾਬਾ ਬਲਬੀਰ ਸਿੰਘ ਜੀ ਸ਼ੈਲਵੇਤ ਕੋੜੀ ਜੋ ਕਿ ਆਪ ਜੀ ਨੂੰ ਇਤਿਹਾਸਿਕ ਸ਼ਸਤਰਾਂ ਦੇ ਦਰਸ਼ਨ ਅਤੇ ਉਹਨਾਂ ਦਾ ਇਤਿਹਾਸ ਉਹਨਾਂ ਦਾ ਸਰਵਨ ਕਰਾਂਗੇ ਉਹਨਾਂ ਉਪਰੰਤ ਰਾਗੀ ਜਥਾ ਭਾਈ ਬਲਬੀਰ ਸਿੰਘ ਜੀ ਚੰਡੀਗੜ੍ਹ ਵਾਲੇ ਉਹ ਹਰਜਸ ਨਿਰਧਨ ਦੁਆਰਾ ਦਿਖਾਣਗੇ ਉਹਨਾਂ ਉਪਰੰਤ ਭਾਈ ਗੁਰਿੰਦਰ ਸਿੰਘ ਜੀ ਰੁਦਰਪੁਰ ਵਾਲੇ ਉਹ ਵੀ ਹਰਜਸ ਨਿਰਧਨ ਦੁਆਰਾ ਦਿਖਾਣਗੇ ਤੋ ਚੱਲ ਰਏ ਵਿਸ਼ੇਸ਼ ਸਮਾਗਮ 350 ਸਾਲਾਂ ਸਾਹਿਬੇ ਕਬਾਲ ਸਰਬੰਸਿਧਾਨੀ ਪੰਥ ਦੇ ਬਾਗੀ ਭੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਗੁਰਿਆਈਪੁਰ ਕੋਰਤੂ ਸਮਰਪਿਤ ਅਤੇ ਨੌਵੇਂ ਪਾਤਸ਼ਾਹ ਭੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਮਹਾਰਾਜ ਜੀ ਦੇ ਸ਼ਹੀਦੀ ਸਾਕੇ ਨੂੰ ਸਮਰਪਿਤ ਇਹ ਜੋ ਵਿਸ਼ੇਸ਼ ਚੱਲ ਰਏ ਸਮਾਗਮ ਅੱਜ ਸ਼੍ਰੋਮਣੀ ਪੰਚ ਅਕਾਲੀ ਉਧਰ ਵੱਲ ਦੇ ਸਾਪਾ ਦਿਵਸ ਨੂੰ ਸਮਰਪਿਤ ਅੱਜ ਦੇ ਇਸ ਵਿਸ਼ੇਸ਼ ਮਾਗਮਕਕ ਸੱਜ ਕੰਸ਼ੀਰੀ ਦੇ ਦੁਸ਼ ਨਗਰ ਸਾਹਿਬ ਦੇ ਕਿ ਜੋ ਗੁਰਦੇ ਸੰਬੰਧ ਜਿਵੇਂ ਦਾ ਮਾਨਯੋਗ ਪਾਵਾ ਬਲਦੇਵ ਸਿੰਘ ਜੀ ਸ਼ਾਮੇ ਕਰੋੜੀ ਵੱਲੋਂ ਮੁਰੀਕੇ ਗਏ ਸੋ ਸੰਕਾ ਦੇ ਚਰਨਾ ਦੇ ਵਿੱਚ ਬੇਨਤੀ ਹੈ ਜੋ ਸੰਗਤ ਸਟੇਜ ਦੇ ਪਿੱਛੇ ਹੈ ਉਹ ਸਾਹਮਣੇ ਆ ਕੇ ਸੱਜ ਜਾਨ ਤਾਂ ਕਿ ਸ਼ਸਤਰਾਂ ਦੇ ਦਰਸ਼ਨ ਉਹਨਾਂ ਸਾਰਿਆਂ ਸੰਗਤ ਹੋ ਸਕੇ